ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਵਧੀਆ ਕੁਆਲਿਟੀ ਵਾਲੀਆਂ, ਤੇ ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ। ਇੱਕ ਵੈੜ ਸੂਈ ਹੈ ਤਾਜੀ ਕੁਆਲਿਟੀ ਵਾਲੀ, ਤੇ ਦੋ ਮੱਝਾਂ ਵਿਖਾਉਣੀਆਂ ਤੋਕੜਾਂ ਗੱਭਣਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਫਰਮਾਨਾ ਜੀ, ਹੋਰ ਭੋਲਾ ਜੀ, ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਧੰਨਵਾਦ ਬਾਈ। ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ। ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਿੰਨ ਚਾਰ ਵਧੀਆ ਟੌਪ ਦੇ ਆ ਤੇ ਵਿਖਾਉਂਦੇ ਆ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ।
ਮਈਆਂ ਤੇ ਹੈਗੀਆਂ ਅੱਠ ਨੌ, ਤੇ ਵਿੱਚੋਂ ਜਿਹੜੀਆਂ ਵਿਖਾਵਾਂਗੇ ਕੋਈ ਪੰਜ ਚਾਰ ਪੰਜ ਲੱਖ ਵਿਖਾਵਾਂਗੇ।
ਹਾਂਜੀ ਹਾਂਜੀ।
ਚੰਗੀ ਵੱਡੀ ਗਾਂ ਸੂਈ ਆ, ਦੋ ਤੋਕੜਾਂ ਗੱਭਣਾਂ ਮਈਆਂ ਕੋਚੇ ਬਚੇ ਦੀ।
ਠੀਕ। ਹਾਂਜੀ। ਠੀਕ ਹੈ ਬਾਈ ਜੀ।
ਟੌਪ ਦੇ ਜਾਨਵਰ ਵੀਰ ਜੀ, ਰੋਜ਼ ਤੋਂ ਰੋਜ਼ ਵਧੀਆ ਤੋਂ ਵਧੀਆ ਮਾਲ ਆਉਂਦਾ ਕੁਆਲਿਟੀ ਵਾਲਾ ਤੇ ਸਾਫ ਤੇ ਸੁਥਰਾ।
ਹਾਂਜੀ ਹਾਂਜੀ। ਠੀਕ ਹੈ ਜੀ।
ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੀ ਸੰਗਤ ਜੁੜੀ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ। ਧੰਨਵਾਦ ਬਾਈ।
ਤੇ ਜਾਨਵਰ ਵੀਰ ਜੀ ਕੱਲਾ ਕੱਲਾ ਖੋਲ ਕੇ ਵਿਖਾਉਂਦੇ ਆ, ਚੰਗੇ ਕੁਆਲਿਟੀ ਵਾਲੇ ਸਿਰੇ ਦੇ।
ਹਾਂਜੀ ਹਾਂਜੀ। ਠੀਕ ਹੈ ਬਾਈ।
ਇਹ ਝੋਟੀ ਵੀਰ ਕੋਈ ਦੋਵਾਂ ਮਹੀਨਿਆਂ ਦੀ ਸੂਈ ਲਾ ਲੇ, ਪਿਓਰ ਹਰਿਆਣੇ ਦੀ ਝੋਟੀ ਆ, ਵੱਡੀ, ਦੁੱਧ ਹੈਗਾ ਦਸ ਕਿਲੋ ਚਵਾਵਾਂ।
ਇਹ ਦੋਵੇਂ ਠੀਕ ਹੈ ਬਾਈ।
ਝੋਟੀ ਥੋੜੀ ਸਾਂਭੀ ਘੱਟ ਆ, ਪਰ ਚਵਾਵਾਂ ਦੁੱਧ ਵੀ ਦਸ ਕਿਲੋ, ਕੱਟੀ ਮਗਰ ਬੜੇ ਟੌਪ ਦੀ ਆ ਗਈ।
ਹਾਂਜੀ। ਠੀਕ ਹੈ ਜੀ।
ਠੰਡੀ ਧੀਰੀ ਬਹੁਤ ਜ਼ਿਆਦਾ ਝੋਟੀ
ਠੰਡੀ ਤੇਰੀ ਵੀਰ।
ਠੀਕ ਹੈ।
ਵੱਡੀ, ਕੱਦ ਕੁੱਦ ਵੀਰ ਬੇਲ ਬਹੁਤ ਜ਼ਿਆਦਾ।
ਬਹੁਤ ਸੋਹਣੀ ਝੋਟੀ, ਕੁਆਲਿਟੀ ਵਾਲੀ ਸਿੰਗਲ ਹੱਡੀ ਦੀ ਝੋਟੀ ਆ, ਕੁਆਲਿਟੀ ਹਰਿਆਣੇ ਦੀ।
ਅਜੇ ਛਿੱਗੀ ਆ ਮੂੰਹ ਤੋਂ ਵੀਰ।
ਕੱਟੀ ਵੀਰ ਮਗਰ।
ਆ ਕੱਟੀ ਆ ਗਈ ਵੀਰ, ਬਹੁਤ ਜ਼ਿਆਦਾ ਟੌਪ ਦੀ ਕੱਟੀ
ਆਹ ਕੱਟੀ ਮਗਰ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਕੱਟੀ ਚੰਗੀ ਬਾਈ, ਵਧੀਆ ਕੱਟੀ ਹਨਾ, ਪੂਰੀ ਸੋਹਣੀ ਕੱਟੀ ਆ, ਕੁਆਲਿਟੀ ਵਾਲੀ।
ਦਾ ਛੱਡਿਆ ਵੀਰ।
ਸਿੰਗੀ ਹੁਣ ਤੋਂ ਮੁੜਨ ਦੀ ਕੱਟੀ ਦੇਖੋ, ਬਹੁਤ ਸੋਹਣੀ ਸਿੰਗੀ ਲੱਗੀ ਕੱਟੀ ਨੂੰ ਵੀ, ਤੇ ਵਧੀਆ ਠੰਡੀ ਧੀਰੀ ਝੋਟੀ ਆ।
ਝੋਟੀ ਠੰਡੀ ਠੁੰਡੀ ਵੀਰ ਬੜੀ, ਦਾ ਧਾਰ ਤੇ ਮਿਲੂਗੀ।
ਠੀਕ ਹੈ ਜੀ। ਧਿਆਨ ਨਾਲ।
ਬਹੁਤ ਜ਼ਿਆਦਾ ਚਮਾਕ ਮਾਂ ਦੀ, ਇੱਕ ਨੰਬਰ।
ਲਓ ਜੀ, ਦੇਖੋ ਜੀ, ਇਹੋ ਜਿਹੀਆਂ ਕੁਆਲਿਟੀਆਂ ਘੱਟ ਹੀ ਲੱਭਦੀਆਂ ਜੇ ਧਾਰ ਦੇ ਪਸ਼ੂ ਮਿਲੇ। ਬਹੁਤ ਸੋਹਣੀ ਆ।
ਇਹ ਫਰਿੱਜਾਂ ਫਰਿੱਜਾਂ
ਠੀਕ ਹੈ।
ਸਤਾਰਾਂ ਅਠਾਰਾਂ ਕਿਲੋ ਵਾਲੀ ਝੋਟੀ ਵੀ ਪਿਓਰ ਧਾਰ ਇਲਾਕੇ ਦੀ ਝੋਟੀ ਹੈ, ਚੰਗੀ ਅਸਲ ਕੁਆਲਿਟੀ ਵਾਲੀ, ਦਸ ਕਿਲੋ ਚਵਾਵਾਂ ਦੁੱਧ ਹੋਊ।
ਹਾਂਜੀ। ਠੀਕ ਹੈ ਬਾਈ ਜੀ।
ਵੀ ਸਾਂਭ ਘੱਟ ਹੋਈ ਆ।
ਠੀਕ ਹੈ ਬਾਈ ਜੀ। ਪੂਰੇ ਕੱਦ ਪੂਰਾ ਜਵਾਨ ਹੈ ਝੋਟੀ ਦਾ।
ਮੁੱਲ ਵੀਰ ਬਿਲਕੁਲ ਜਾਇਜ਼ ਮੁੱਲ ਵੀਰ, ਬਿਲਕੁਲ ਜਾਇਜ਼ ਮੁੱਲ ਕਰਨ ਨੂੰ ਵੀ ਝੋਟੀ ਸਮੇਂ ਦੇ ਹਿਸਾਬ ਨਾਲ ਲੱਖ ਦੀ ਵਿਕਦੀ ਆ।
ਦੱਸੋ ਬਾਈ ਜੀ ਕੀ ਮੁੱਲ ਇਹਦਾ? ਹਾਂਜੀ। ਹਾਂਜੀ ਹਾਂਜੀ।
ਬਿਲਕੁਲ ਜਾਇਜ਼ ਪਚਾਨਵੇਂ ਹਜ਼ਾਰ ਦੀ ਹਾਂ ਨਾ ਝੋਟੀ ਦੇਣੀ, ਪਚਾਨਵੇਂ ਹਜ਼ਾਰ ਦੀ ਝੋਟੀ ਦਵਾਂਗੇ।
ਪਚਾਨਵੇਂ ਹਜ਼ਾਰ ਦੀ। ਜੈਸਨ ਹੋਈ
ਪਰ ਅਸਲ ਵੀਰ ਆਖ ਦਿੰਦੇ ਇੱਕ
ਕਰਨਾ
ਕਰ ਦੋਗੇ ਬਾਈ ਮਾਣ?
ਇੱਕ ਮਹੀਂ ਵੀਰ ਸੱਜਰ ਪਚਾਨਵੇਂ ਦੀ ਵੀ ਵਿਕਦੀ ਆ, ਪਰ ਇਹ ਉਹਨਾਂ ਇਲਾਕਿਆਂ ਦੇ ਵਿੱਚ ਝੋਟੀ ਖੁੱਲੀ ਆ ਵੀ ਉੱਥੇ ਪਹੁੰਚ ਹੀ ਕਿਸੇ ਕਿਸੇ ਦੀ ਆ, ਕੁਆਲਿਟੀ ਵਾਲੀ ਸਿਰੇ ਦੀ।
ਹਾਂਜੀ। ਹਾਂਜੀ। ਦੇਖੋ ਜੀ, ਸਿੰਗਲ ਹੱਡੀ ਝੋਟੀ ਆ ਵੀ ਜਿਹਨੂੰ ਕਹਿੰਦੇ ਆ ਟੌਪ ਕਲਾਸ ਦੀ, ਤਾਂ ਵਧੀਆ ਝੋਟੀ ਆ, ਪੂਰੀ ਠੰਡੀ ਤੇਰੀ।
ਪਿਓਰ ਵੀਰ ਇਲਾਕੇ ਦੀਆਂ ਝੋਟੀਆਂ, ਜਿਹੜੀ ਗੱਲ ਆ ਕੁਆਲਿਟੀ ਵਾਲੀਆਂ ਉਹੋ ਹੀ ਆਪਣੇ ਕੋਲੋਂ ਆਉਂਦੀਆਂ ਘੁੰਮ ਕੇ ਵਾਪਸ।
ਠੀਕ ਆ ਬਾਈ ਜੀ। ਹਾਂਜੀ।
ਜਿਹੜੀ ਗੱਲ ਆ ਜਿੱਦਾਂ ਕੋਈ ਅਗਲੇ ਸੂਏ ਵੇਚ ਦਿੰਦਾ, ਚੰਗੀ ਕੁਆਲਿਟੀ ਵਾਲੀ ਸਿਰੇ ਦੀ ਮਹੀਂ ਗਾਂ ਦੋ ਢਾਈ ਲੱਖ ਦੀ ਬਣਨ ਵਾਲੀ ਜੇ ਤਿਆਰ ਕਰਦੇ ਨੇ।
ਠੀਕ ਠੀਕ ਜੀ। ਹਾਂਜੀ, ਚਲੋ ਬਾਈ ਠੀਕ ਹੈ। ਮਗਰ ਕੱਟੀ ਬੜੇ ਟੌਪ ਕਲਾਸ ਦੀ। ਠੀਕ ਹੈ ਜੀ।
ਹਾਂ ਮੈਂ ਵੀਰ ਪੱਧਰੇ ਭਾਅ ਦੀ ਇਹ ਤੋਕੜ ਗੱਭਣ, ਤੋਕੜ ਗੱਭਣ ਆ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਅੱਠ ਕਿਲੋ ਦੁੱਧ ਆ।
ਇਹ ਇਹ ਦੋ ਕੜਕਾ ਬਣ ਜੇ। ਠੀਕ। ਹਾਂਜੀ, ਅੱਠ ਕਿਲੋ, ਅੱਠ ਕਿਲੋ ਦੁੱਧ ਹੈ।
ਦੇਖੋ ਜੀ, ਬਹੁਤ ਸੋਹਣੀ ਆ ਕੁਆਲਿਟੀ, ਕੁਆਲਿਟੀ ਵਾਲੀ ਮੱਝ ਆ, ਥਣ ਲੇਵਾ ਚੰਗਾ ਲੱਗਾ।
ਹੈਗਾ ਅੱਠ ਹੈ ਵੀਰ, ਬਸ ਲੱਖ ਲੈ ਲੈ।
ਠੀਕ ਹੈ ਬਾਈ।
ਜਵਾਬ ਸਮਾਨ ਦੀ ਇੱਕ ਨੰਬਰ ਆ, ਕੁਆਲਿਟੀ ਵਾਲੀ ਸਿਰੇ ਦੀ ਮਹੀਂ ਦੁੱਧ ਵਾਲੀ। ਜਾਇਜ਼ ਵੀਰ ਬਿਲਕੁਲ ਮਹੀਂ ਦੇ ਦਾਂਗੇ ਭਾਅ ਨਾਲ।
ਹਾਂਜੀ।
ਮੁੱਲ ਪਚਵੰਜਾ ਤੇ ਹਾਂ ਨਾ ਹੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ।
ਆ ਯਾਰ
ਲਓ ਜੀ, ਕਿੰਨੇ ਚਿਰ ਦੀ ਗੱਭਣ ਹੈਗੀ?
ਸਾਢੇ ਤਿੰਨਾਂ ਮਹੀਨੇ ਗੱਭਣੇ,
ਤਿੰਨਾਂ ਮਹੀਨਿਆਂ ਦੀ।
ਤਿੰਨਾਂ ਮਹੀਨਿਆਂ ਦੀ ਗੱਭਣ ਹੈ ਤੇ ਬਹੁਤ ਸੋਹਣੀ ਸਿੰਗਲ ਹੱਡੀ ਦੀ ਮੱਝ ਆ।
ਅੱਠ ਕਿਲੋ ਦੁੱਧ ਆ। ਜਾਇਜ਼ ਭਾਅ ਲਾਂਗੇ,
ਭਾਰ ਰੇਟ ਇਹਦਾ ਹਿਸਾਬ ਨਾਲ ਵੀ ਮਿੱਠਾ ਜਿਹਾ ਹੀ ਆ।
ਮਿੱਠਾ ਜਿਹਾ ਗਿਫਟ ਹੀ ਕੀਤਾ ਹੈ
ਜਾਇਜ਼ ਵੀਰ ਬਿਲਕੁਲ,
ਠੀਕ ਹੈ ਜੀ,
ਕਿ ਗਿਫਟ
ਜਿਹੜਾ ਮਰਜ਼ੀ ਮਾਤੜ ਵੀਰ ਲਵੇ, ਮੈਂ ਚੰਗੀ ਭਾਅ।
ਓਕੇ ਜੀ, ਠੀਕ ਹੈ ਭਾਈ।
ਗਾੜੀ ਵੀਰ ਆ ਝੋਟੀ ਹੈਗੀ, ਇੱਕ ਤੇ ਕਹਿ ਦੇਣਾ ਵੀ ਗੱਲਾਂ ਨਾ ਵੀ ਦੁੱਧ ਦਿੰਦੀ ਹੈ, ਜਿਹੜਾ ਮਰਜ਼ੀ ਤਿਆਰ ਕਰਦੇ ਮਹੀਂ ਢਾਈ ਲੱਖ ਦੀ ਕੈਸ਼ ਸਾਨੂੰ ਦੇ ਦੇ।
ਹਾਂਜੀ ਹਾਂਜੀ
ਇਹ ਸਾਢੇ ਛੇ ਮਹੀਨੇ ਦੀ ਗੱਭਣ ਆ ਤੇ ਪੰਜ ਛੇ ਕਿਲੋ ਅਜੇ ਦੁੱਧ ਆ।
ਹਾਂਜੀ ਹਾਂਜੀ
ਹੁਣ ਚੋ ਕੇ ਹੁਣੇ ਝੋਟੀ ਗੱਡੀ ਚੋਂ ਲੱਥੀ ਆ, ਅਜੇ ਕੋਈ ਭੁਲੇਖਾ ਨਹੀਂ ਪਾ ਰਿਹਾ।
ਠੀਕ ਜੀ।
ਮਹੀਂ ਵੱਡੇ ਵਾਲੇ ਸੱਜਰ ਲੈ ਗਈ ਝੋਟੀ ਵੀਰ ਉਹਨਾਂ ਕੋਲ ਪਾਈ ਆ, ਪਰ ਵੀਹ ਕਿਲੋ ਕੰਡਾ ਲਵਾਉਂਦੀ ਰਹੀ ਝੋਟੀ ਪੂਰਾ।
ਹਾਂਜੀ ਹਾਂਜੀ ਠੀਕ ਜੀ। ਵੀਹ ਕਿੱਲੋ, ਠੀਕ ਹੈ ਭਾਈ ਜੀ।
ਜਿਹੜਾ ਮਰਜ਼ੀ ਝੋਟੀ ਤਿਆਰ ਕਰਦੇ, ਢਾਈ ਲੱਖ ਦੀ ਆਪ ਮੋੜਾ।
ਖੋਲ ਦੋ ਮਾੜੀ ਜਿਹੀ, ਖੋਲ ਕੇ ਵਿਖਾ ਦਿਓ।
ਕੱਦ ਦੀ ਬੇਲ ਦੀ ਸਿੰਗ ਵੇਖ ਕੀ ਲੱਗਾ, ਨਾੜਾਂ ਵਾਲਾ ਲੇਵਾ ਆ ਜਦੋਂ ਝੋਟੀ ਵਰਤ
ਦੇਖੋ ਜੀ, ਹੁਣ ਇਹ ਝੋਟੀ ਆਈ ਆ, ਵੱਡੀ ਝੋਟੀ ਬਾਈ ਲੈ ਗਏ ਆ ਤੇ ਇਹ ਵਿੱਚ ਆਈ ਆ ਤੇ ਬਹੁਤ ਸਾਫ ਝੋਟੀ ਆ, ਕੁਆਲਿਟੀ ਪਿੱਠ ਪੁੜੇ ਦੀ ਚੰਗੀ, ਹਰਿਆਣੇ ਦੀ ਝੋਟੀ ਹੈ ਵੀ।
ਹੁਣ ਇਹ ਚੋ ਕੇ ਵੀਰ ਆਈ ਆ ਪੰਜ ਸਾਢੇ ਪੰਜ ਕਿਲੋ ਛੇ ਕਿਲੋ ਦੁੱਧ ਤੇ ਸਾਢੇ ਛੇ ਮਹੀਨੇ ਦੀ ਚੈੱਕ ਪਾਸ, ਇੱਕ ਦਿਨ ਨਾ ਗਾਮ ਸ਼ਾਮ।
ਠੀਕ ਹੈ, ਠੀਕ ਹੈ ਬਾਈ ਜੀ। ਗਾੜੀ ਵਜਨ ਚੰਗਾ ਝੋਟੀ ਦਾ ਤੇ ਪੂਰੀ ਬੇਲ ਬੂਲ ਚੰਗੀ ਝੋਟੀ, ਲੰਮੀ ਕੁਆਲਿਟੀ ਦੀ ਝੋਟੀ ਹੈ, ਪੂਰੀ ਸਾਫ ਸੁਥਰੀ।
ਪਰ ਰਾਜੀ ਵੱਡੀ ਝੋਟੀ
ਠੀਕ ਹੈ ਭਾਈ ਜੀ, ਪਿੱਠ ਪੂੜਾ।
ਬਿਲਕੁਲ ਜਾਇਜ਼ ਵੀਰ ਝੋਟੀ ਦੇ ਦਾਂਗੇ।
ਹੂੰ
ਜਿਹੜਾ ਤਿੰਨ ਮਹੀਨੇ ਸਾਂਭ ਲੂ, ਲੱਖ ਰੁਪਈਆ ਇਹਦੇ ਚ ਸਿੱਧਾ ਹੀ ਸਵਾ ਲੱਖ ਨਫਾ ਜਿਹੜਾ ਮਹੀਂ ਸਾਂਭ ਜੂ।
ਠੀਕ ਹੈ ਬਾਈ ਜੀ। ਹਾਂਜੀ, ਦੱਸੋ ਬਾਈ ਜੀ ਕੀ ਮੁੱਲ ਦਾ?
ਬਿਲਕੁਲ ਜਾਇਜ਼ ਵੀਰ, ਹੁਣ ਸਮੇਂ ਦੇ ਹਿਸਾਬ ਨਾਲ ਮਹੀਂ ਮਹੀਂ ਦਾ ਮੁੱਲ ਹੋਵੇ ਲੱਖ ਰੁਪਈਏ ਦੀ ਝੋਟੀ ਪੂਰੀ ਦੇਣੀ ਹੈ।
ਲੱਖ ਰੁਪਏ ਦੀ।
ਲੱਖ ਦੀ।
ਪੂਰੀ ਲੱਖ ਦੀ ਮਹੀਂ ਹੁਣ ਦਵਾਂਗੇ, ਢਾਈ ਦੀ ਸਾਨੂੰ ਮਹੀਂ ਮੋੜ।
ਠੀਕ ਹੈ ਜੀ। ਤੇ ਕੀ ਬਾਈ ਜੀ ਕਰ ਦੋਗੇ ਮਾਣ?
ਮੌਕੇ ਤੇ ਮਾਨਤਾਨ ਹੋ ਜੂ, ਪਰ ਝੋਟੀ ਜਿਹੜਾ ਵੀਰ ਭਰਾ ਗੱਲ ਨੂੰ ਲਾ ਗਿਆ ਯਾਦ ਕਰੂ ਏਡੀ ਚੰਗੀ।
ਠੀਕ ਹੈ ਬਾਈ ਜੀ, ਓਕੇ।
ਇੱਕ ਤੇ ਕਹਿ ਦੇਣਾ ਵੀ ਆਮ ਮਹੀਂ ਤੋਕੜ ਗੱਭਣ ਲੈਣੀ ਆ, ਇਹ ਜੋ ਅੰਗ ਪੈਰ ਇਹਨੂੰ ਲੱਗੇ ਆ ਤਿਆਰ ਕਰਦੇ ਮਹੀਂ ਦੱਸ ਦੂਗੀ ਟਾਈਮ ਆਈ ਤੇ ਹੈਗੀ।
ਹਾਂਜੀ, ਠੀਕ ਹੈ, ਠੀਕ ਹੈ ਬਾਈ, ਓਕੇ ਜੀ। ਦੱਸੋ ਵੀਰ ਜੀ, ਆਹ ਸੂਈ ਗਾਂ ਜੇ ਜੇਰ ਭਾਈ ਪੈਣ ਵਾਲੀ ਨਹੀਂ ਇਹ?
ਇਹ ਗਾਂ ਵੀਰ ਵੱਡੀ ਵੱਛੀ ਸੂਈ ਆ, ਜੇਰ ਪੈਣ ਵਾਲੀ ਆ, ਇਹ ਘੰਟਾ ਹੋਇਆ ਬੱਚਾ ਕੱਢਿਆ।
ਪੈਣ ਵਾਲੀ ਹੈ ਜੀ। ਤੇ ਮਗਰ ਕੀ ਆ ਗਿਆ ਜਵਾਬ?
ਦੁੱਧ ਵੀਰ ਕੋਈ ਵੀਰ ਭਰਾ ਆਪਣਾ ਅੰਦਾਜ਼ਾ ਲਾ ਕੇ ਲੈ ਲੇ ਵੀ ਕਿੰਨਾ ਦੁੱਧ ਗਾਂ ਭਰ ਦੂਗੀ, ਅਠਾਈ ਉਨੱਤੀ ਕਿਲੋ ਦੁੱਧ ਚੋਇਆ ਵੀਰਾਂ ਨੇ ਗਾਂ ਦੇ।
ਵੇਖੋ ਜੀ। ਠੀਕ ਆ ਬਾਈ ਜੀ, ਇਹ ਲੇਵਾ ਲਿਆ ਜੇ, ਜੇ ਸੁੱਟ ਕੇ ਗਾਂ ਨੇ ਹੋਰ ਖੁੱਲ ਜਾਣਾ ਆ, ਪਰ ਥੱਬੇ ਲਾਈ ਫਿਰਦੀ ਆ। ਪੂਰੀ ਕੁਆਲਿਟੀ ਵਾਲੀ ਗਾਂ ਆ ਤੇ ਨਜ਼ਾਰੇ ਫੜਨ ਵਾਲੀ ਗਾਂ ਆ।
ਜੇ ਇਹ ਗਾਂ ਨੇ ਨਾ ਵੀਰ ਪੰਦਰਾਂ ਕਿਲੋ ਡੰਗ ਦਾ ਦੁੱਧ ਦਿੱਤਾ ਫਿਰ ਕਿਹੜੀ ਨੀ ਦੇਣਾ। ਕੋਈ ਵੀਰ ਭਰਾ ਆਪਣਾ ਅੰਦਾਜ਼ਾ ਲਾ ਕੇ ਲੈ ਜਾ, ਜੇ ਜੇਰ ਪਾਉਣੀ ਗਾਂ ਨੇ ਤੇ ਪੰਜ ਕਿਲੋ ਵੀਰ ਬੋਲਾ ਚੋਇਆ ਗਾਂ ਕੋ ਹੁਣ ਤੇ ਫਿਰ
ਸਹੀ ਗੱਲ ਭਾਈ ਜੀ। ਲੈ ਆਓ ਭੋਲਾ, ਲੈ ਆਓ। ਠੀਕ ਆ ਬਾਈ ਜੀ।
ਗਾਂ ਨੂੰ ਵੀਰ ਬੈਠਾ ਨਹੀਂ ਜਾਣਾ, ਤੂੜੀ ਵੇਖ ਨਿਕਲ ਰਹੀ।
ਗਾਂ ਹੁਣ ਜੇਰ ਸੁੱਟੂਗੀ, ਬੈਠਾ ਨਹੀਂ ਜਾਣ ਦਿਆ।
ਤੂੜੀ, ਸਹੀ ਗੱਲ ਬਾਈ ਜੀ। ਦੇਖੋ ਜੀ, ਕਰਮਾਂ ਵਾਲੀ ਬਹੁਤ ਸੋਹਣੀ ਬਣੀ ਆ, ਕੁਆਲਿਟੀ ਵਾਲੀ ਗਾਂ ਆ। ਬਾਈ ਜੀ, ਕੀ ਫਿਰ ਬੱਚਾ ਹੀ ਮਗਰ ਆਇਆ?
ਬੱਚਾ ਮਗਰ ਵਛਾ
ਬੱਚਾ ਬੱਚਾ ਜੀ।
ਅੱਛਾ ਆ ਗਿਆ, ਠੀਕ ਹੈ, ਠੀਕ ਆ।
ਸੂਆ ਤੀਜਾ ਮਗਰ ਵਛਾ ਆ ਗਿਆ, ਪਰ ਡੱਕੇ ਡਾ ਦੂਗੀ ਗਾਂ ਪੂਰੀ ਠੰਡੀ ਧੀਰੀ, ਥਣ ਵੇਖ ਵੀ ਕਿਹੜਾ ਲੱਗਾ।
ਦੱਸੋ ਬਾਈ ਜੀ ਕੀ ਮੁੱਲ ਫਿਰ ਇਹਦਾ?
ਨਿੱਗਰ ਗਾਂ ਆ ਵੀਰ, ਜਿਹੜਾ ਵੀਰ ਭਰਾ ਮਰਜੀ ਉੱਤੇ ਆ ਕੇ ਲਵੇ, ਨਿੱਗਰ ਲੇਵਾ ਦੁੱਧ ਵਾਲਾ ਤੇ ਠੰਡੀ ਬੜੀ ਫਿਰ ਕੁਆਲਿਟੀ ਵਾਲੀ, ਸੀਲ ਠੰਡੀ ਫੁੱਲ।
ਠੀਕ ਹੈ ਜੀ,
ਚਵਾ ਪਛਾਣ ਦੀ ਇੱਕ ਨੰਬਰ।
ਦੱਸੋ ਬਾਈ ਜੀ, ਕੀ ਮੁੱਲ ਆ? ਮੁੱਲ ਕੀ ਜਿਹਦਾ?
ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ।
ਗਾਈ ਸਮੇਂ ਦੇ ਹਿਸਾਬ ਨਾਲ ਪਚਾਸੀ ਦੀ ਵਿਕਦੀ ਆ, ਪਝੱਤਰ ਦੀ ਵਿਕਦੀ, ਪਰ ਜਾਇਜ਼ ਪਹਾੜਾ ਮਿਲੀ ਪਹਾੜਾ ਦੇਵਾਂਗੇ ਪੈਂਹਠ ਹਜ਼ਾਰ ਦੀ।
ਹਾਂਜੀ,
ਹਾਂ, ਪੈਂਹਠ ਹਜ਼ਾਰ
ਪੈਂਹਠ ਹਜ਼ਾਰ ਦੀ। ਲਓ ਜੀ, ਬਾਈ ਨੇ ਮੁੱਲ ਹੀ ਕੁੱਖ ਨਹੀਂ ਕੀਤਾ, ਪਰ ਕਹਿੰਦੇ ਵੀ ਗਾਈ ਵੇਚਦੀ ਆ, ਪਰ ਮੁੱਲ ਬਿਲਕੁਲ ਜਾਇਜ਼।
ਗਾਈ ਮਿਲੂਗੀ ਇੱਕੋ ਬੰਦੇ ਨੂੰ, ਵੀਡੀਓ ਬਣਦੀ ਰਾਤ, ਸਵੇਰੇ ਜਿਹੜਾ ਪਹਿਲਾਂ ਉੱਠ ਪਿਆ ਗਾਈ ਉਹਦੀ।
ਹਾਂਜੀ, ਜਿਹੜਾ ਪਹਿਲਾਂ ਉੱਠ ਪਿਆ।
ਜਿਹੜਾ ਪਹਿਲਾਂ ਉੱਠ ਗਿਆ ਉਹਦੀ ਗਈ,
ਤੇ ਵੀ ਉਹ ਵੀਡੀਓ ਸਵੇਰੇ ਪਾਵਾਂਗੇ ਛੇ ਸੱਤ
ਪਰ ਉਹ ਯਾਦ ਹੀ ਕਰੂਗਾ ਜਿਹੜਾ ਗਾਈ।
ਪਰ ਜਿਹੜਾ ਲੈ ਗਿਆ ਵੀਰ ਭਰਾ ਯਾਦ ਕਰੂ ਇੰਨੀ ਚੰਗੀ ਗਾਈ,
ਸਾਢੇ ਸੱਤ ਵਜੇ ਤੱਕ ਪਾਊਗੀ ਵੀਡੀਓ। ਤੇ ਬਹੁਤ ਸੋਹਣੀ ਠੰਡੀ ਧੀਰੀ ਗਾਂ ਆ, ਪੂਰੀ ਕੁਆਲਿਟੀ ਵਾਲੀ, ਪੂਰਾ ਮੋਹਰੇ ਵਰਗਾ ਥਣ ਲੱਗਾ, ਕੁਆਲਿਟੀ ਵਾਲੀ ਗਾਂ ਆ, ਬਹੁਤ ਸਾਫ਼ ਆ, ਸੁਥਰੀ ਆ।
ਦੁੱਧ ਵਾਲੀ ਗਾਂ ਵੀ ਚਵਾ ਪਛਾਣ ਦੀ ਇੱਕ ਨੰਬਰ।
ਤੇ ਜੇ ਰੁਪਿਆਂ ਦੀ ਗਾਂ ਨੇ ਹੋਰ ਖੁੱਲ ਜਾਣਾ, ਵਧੀਆ ਦੁੱਧ ਦੇਣ ਵਾਲੀ। ਠੀਕ ਆ ਬਾਈ। ਆਹ ਪਸ਼ੂ ਬਾਈ ਜੀ।
ਬਾਕੀ ਜੀ ਆਪਾਂ ਨੂੰ ਸਵੇਰੇ ਸੱਜਣਾ ਦੀ ਵੀਡੀਓ ਲਾਵਾਂਗੇ।
ਹਾਂਜੀ,
ਇਹਨਾਂ ਤੁਸੀਂ ਚੰਗੀਆਂ ਚਾਰ ਪੰਜ ਹੋਣੀਆਂ ਜੇ ਉਤਰੀਆਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਚੰਗੀਆਂ, ਜਿਹੜੇ ਕੋਲ ਸੋਕਣਾ ਗੱਭਣਾਂ ਵੀ ਝੋਟੀਆਂ ਹੋਰ ਹੈਗੀਆਂ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਬਾਈ।
ਜਿਹੜੇ ਕੋਈ ਵੀਰ ਭਰਾ ਨੇ ਲੈਣੇ ਜਾਨਵਰ ਘਰ ਵੀ ਆ ਸਕਦਾ, WhatsApp ਤੇ ਵੀਡੀਓ ਪਵਾ।
ਹਾਂਜੀ, ਚਲੋ ਬਾਈ, ਬੋਲੋ ਐਡਰੈਸ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਦੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਓ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਇਹ ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।